ਦੇਖੋ ਮੈਂ ਤੇ ਅੱਜ ਤੱਕ ਪ੍ਰਧਾਨ ਵੀ ਬਣਿਆ ਸੀ ਮੈਂ ਤੇ ਨਾ ਕਦੇ ਕਿਸੇ ਨੂੰ ਨੋਟਿਸ ਭੇਜਿਆ ਨਾ ਕਿਸੇ ਨੂੰ ਕੱਢਿਆ ਨਾ ਕਦੇ ਕਿਸੇ ਨਾਲ ਹੋਈ ਤੋਹੀ ਕੀਤੀ ਮੈਂ ਤਾਂ ਇਹ ਕਹਿੰਦਾ ਸੀਗਾ ਸਾਰੇ ਤੁਰਨ ਯਾਰ ਸਰ ਬਾਜਵਾ ਸਾਹਿਬ ਦਾ ਇੱਕ ਬਿਆਨ ਆਇਆ ਸੀ ਜੇ ਗੂਠੇ ਗੈਰ ਭਰਗੇ ਤੇ ਗੂਠਾ ਫੜ ਦੇਣਾ ਚਾਹੀਦਾ ਇਹਨੂੰ ਕਿਸ ਤਰ੍ਹਾਂ ਵੇਖੋ ਜਿਹੜਾ ਆਪਣੇ ਅੰਗ ਵਧਣਾ ਚਾਹੇ ਉਹ ਵੱਢ ਸਕਦਾ ਪਾਕਿਸਤਾਨ ਦੇ ਵਿੱਚ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਪੰਜਾਬ ਪਹੁੰਚੇ ਨਵਜੋਤ ਸਿੰਘ ਸਿੱਧੂ ਤੁਹਾਨੂੰ ਦੱਸਦੇ ਕਿ ਅੱਜ ਨਵਜੋਤ ਸਿੰਘ ਸਿੱਧੂ ਆਪਣੇ ਸਾਥੀਆਂ ਸਮੇਤ ਸ਼੍ਰੀ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਦੇ ਲਈ ਰਵਾਨਾ ਹੋਏ ਸੀ ਤੇ ਉਹਨ ਮੱਥਾ ਟੇਕ ਕੇ ਵਾਪਸ ਪੰਜਾਬ ਪਹੁੰਚੇ ਨੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੀ ਕਿਹਾ ਆਉ ਤੁਹਾਨੂੰ ਸੁਣਾਉਂਦਿਆਂ ਤੂੰ ਵੱਡਾ ਤੀਰਸਥਾਨ ਹੈ ਜਿਹੜਾ ਬੈਕਨ ਹੈ ਨਾ ਉਹ 4/4 ਕਿਲੋਮੀਟਰ ਚ ਹੈ ਇਹ 50x50 ਕਿਲੋਮੀਟਰ ਚ 35 ਮਰਬੇ 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲਵਾਉਂਦੇ ਸੀ ਉਹ ਥਾਂ ਉਸੇ ਤਰ੍ਹਾਂ ਉਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ ਤੇ ਇੰਨਾ ਇੱਕ ਤ੍ਰਿਪਤੀ ਮਹਿਸੂਸ ਕੀਤੀ ਹੈ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣੀਆਂ ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਗਾ ਤੁਸੀਂ ਵੀ ਗਏ ਹੋਵੋਗੇ ਲੇਕਿਨ ਇੱਕ ਜਗ੍ਹਾ ਦੇ ਉੱਤੇ 크੍ਰਿਸਚੀਅਨ ਉਹ ਲੰਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ 크੍ਰਿਸਚੀਅਨ ਆਗੂ ਹੈ ਜੀ Hindu Sikh Musalman ਤੇ ਦੋ ਤਰਫ ਹੋਰ ਗਣਾਇਸੀ ਮੈਨੂੰ ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹ ਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲੰਘੇ ਦੇ ਬਾਰੇ ਸੋਚਦਾ ਵੀ ਹਾਂ ਕਿ ਮੈਨੂੰ ਲੱਗਦਾ ਹੈ ਕਿ ਇੰਨੀਆਂ ਕਿ ਸੰਭਾਵਨਾਵਾਂ ਨੇ ਜਨੀਆਂ ਪੂਰੀਆਂ ਕਰ ਲਓਗੇ ਬਾਬਾ ਨਿਹਪਰੇ ਚੜ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ। ਬਿਲਕੁਲ। ਉਹ ਉਹਨੂੰ ਫੇਰ ਰਿਪੀਟ ਕਰ ਦਿੰਨਾ ਮੈਂ। ਕਿ ਰੱਬ ਕਰੇ ਇਸ ਧਰਤੀ ਉੱਤੇ ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ ਤੇ ਦੋਨੋਂ ਬੰਦੇ ਉਹ ਮਾਲੀ ਆ ਕੇ ਪਰ ਪਰ ਪਾਣੀ ਪਾਵਣ ਬਰਬਰ ਪਾਣੀ ਪਾ ਵਾਹ ਇਹ ਇਹ ਸੁਪਨਾ ਸਾਰਿਆਂ ਦਾ ਹੀ ਆ ਸਾਡਾ ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਹਜੇ ਰਾਹ ਖੋਲਤੇ ਖਰਬਾਂ ਦਾ ਪਲਾ ਹੋ ਗਿਆ ਜਗਤਗੁਰੂ ਦੇ ਫਲਸਫੇ ਦੇ ਨਾਲ ਜਗਤਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ ਉੱਥੇ ਜਿਹੜਾ ਨਮਕ ਪਿੰਕ ਸੌਲਟ ਕਹਿੰਦੇ ਆ ਜਿਹਨੂੰ ਆਪਾਂ 1 ਰੁਪਈਏ ਕਿਲੋ 1 ਰੁਪਈਏ ਕਿਲੋ ਮਿਲਦਾ ਉੱਥੇ ਇੱਥੇ 2000 ਰੁਪਈਏ ਕਿਲੋ 1 ਰੁਪਈਏ ਕਿਲੋ ਨਮਕ ਪਹਾੜ ਨੇ ਰੇਂਜਾਂ ਨੇ ਅਹ ਜੀਆ ਮੈਂ ਤੁਹਾਨੂੰ 100 ਆਈਟਮ ਮੰਗਣਾ 50 ਰੁਪਈਏ ਦਾ ਦੁੱਧ ਉਧਰ 200 ਹਾਂਜੀ ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ ਮਤਲਬ ਤੁਸੀਂ ਦੇਖੋ ਤਾਂ ਸਹੀ ਨਾ ਇਹ ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ ਮੈਨੂੰ ਸਮਝਾ ਦੇ ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ ਉਹ ਠੀਕ ਹੈ ਵੰਡੀਆਂ ਪਾ ਕੇ ਬੋਟ ਪੈਂਕ ਪੋਲਿਟਿਕਸ ਕਰ ਸਕਦਾ ਜੋ ਮਰਜ਼ੀ ਕਰ ਸਕਦਾ ਹੈ ਕਰੀ ਜਾਵੇ ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਹੈ ਉਹ ਇਹ ਵੀ ਜਾਣਦੇ ਹੈ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ ਕਲਚਰ ਇੱਕ ਜ਼ੁਬਾਨ ਇੱਕ ਖਾਣ ਪਾਣ ਇੱਕ ਰੁਝਾਨ ਇੱਕ ਜ਼ੁਬਾਨ ਇੱਕ ਸਮਝ ਗਏ ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਆਏ ਉਧਰ ਕਿਸੇ ਇੱਕ ਨੇ ਸ਼ਿਕਾਇਤ ਕੀਤੀ ਮਨਵਸਕ ਮੈਂ ਜਦੋਂ ਉਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ ਜਿਹੜਾ ਈਰਾਨ ਨੇ ਦਾਵਾ ਬੋਲਿਆ ਥੋੜਾ ਰੈਡ ਅਲਰਟ ਸਰ ਇਹ ਕਿੰਨਾ ਦੇ ਬੋਲੇਗਾ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ ਉੱਥੇ ਜਦੋਂ ਗੱਲਾਂ ਕਰਦੇ ਤੇ ਬੁਰੀ ਸਾਈਡ ਦੇ ਉੱਤੇ ਦੋਸਤ ਨੇ ਯਾਰ ਹੁੰਦੇ ਆ ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ ਇੱਕ ਕਿਉਂ ਫਿਕਰ ਹੋਵੇ ਮੈਂ ਸੁਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਜਿਹੜੀ ਗੁੱਬਾਜੀ ਪਾਰਟੀ ਨੂੰ ਨੁਕਸਾਨ ਨਹੀਂ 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 ਮੇਰੇ ਹਿਸਾਬ ਦੇ ਨਾਲ ਦੇਖੋ ਅਸੀਂ ਸਾਰੇ ਮੈਂ ਤੇ ਇਹ ਛੋਟੀਆਂ ਚੀਜ਼ਾਂ ਵੱਲ ਦੇਖ ਰਹੀ ਹਾਂ ਦੇਖੋ ਮੈਂ ਤੇ ਅੱਜ ਤੱਕ ਜਦੋਂ ਪ੍ਰਧਾਨ ਵੀ ਬਣਿਆ ਸੀ ਮੈਂ ਤੇ ਨਾ ਕਿਤੇ ਕਿਸੇ ਨੂੰ ਨੋਟਿਸ ਭੇਜਿਆ ਨਾ ਕਿਸੇ ਨੂੰ ਕੱਢਿਆ ਨਾ ਕਦੇ ਕਿਸੇ ਨਾਲ ਹੋਈ ਤੋਈ ਕੀਤੀ ਮੈਂ ਤਾਂ ਇਹ ਕਹਿੰਦਾ ਸੀਗਾ ਸਾਰੇ ਤੁਰਨ ਯਾਰ ਤੇ ਉਦੋਂ ਵੀ ਬڑے ਲੋਕ ਹਾਂ ਉਦੋਂ ਵੀ ਬڑے ਲੋਕ ਬੋਲ ਜਾਂਦੇ ਸੀ ਭਾਈ ਡਿਸੈਂਟ ਹੋਵੇ ਹੱਕ ਹੈ ਕਿਸੇ ਦਾ ਵੀ ਬੋਲ ਸਕਦਾ ਕਿਸੇ ਦੇ ਬੋਲਣ ਨਾਲ ਕੋਈ ਗੰਦਾ ਥੜਨ ਹੋ ਜਾਂਦਾ ਸਰ ਬਾਜਵਾ ਸਾਹਿਬ ਦਾ ਇੱਕ ਬਿਆਨ ਆਇਆ ਤੇ ਜੇ ਗੂਠੇ ਜਿਆਰ ਭਰ ਜੇ ਤੇ ਗੂਠਾ ਵੜ ਦੇਣਾ ਚਾਹੀਦਾ ਇਹਨੂੰ ਕਿਸ ਤਰ੍ਹਾਂ ਦੇਖੀਂ ਕੋਈ ਨਹੀਂ ਕੋਈ ਦੇਖੋ ਜਿਹੜਾ ਆਪਣੇ ਅੰਗ ਵਧਣਾ ਚਾਹੇ ਉਹ ਵਧ ਸਕਦਾ